ਜੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਮਾਨ, ਜਿਨ੍ਹਾਂ ਨੂੰ ਬਹੁਤ ਵੱਡਾ ਝਟਕਾ ਲੱਗਿਆ ਹੈ, ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਜੋ ਸੀਐਮ ਦੀ ਕੁਰਸੀ ਬਹੁਤ ਜਲਦੀ ਜਾ ਰਹੀ ਹੈ। Punjab ਦੇ ਵਿੱਚ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਚੇਤਾਵਨੀ ਦੇ ਦਿੱਤੀ ਹੈ। ਜਿਵੇਂ ਹੀ ਅਰਵਿੰਦ ਕੇਜਰੀਵਾਲ Punjab ਆਉਂਦੇ ਨੇ, Punjab ਵਿੱਚ ਆ ਕੇ ਜੋ ਇੱਕ ਰੈਲੀ ਕਰਦੇ ਨੇ, ਉਸ ਰੈਲੀ ਨੂੰ ਲੈ ਕੇ ਇਹ ਬਹੁਤ ਵੱਡਾ ਐਲਾਨ ਹੋ ਗਿਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਜੋ Punjab ਦੇ ਲੋਕ ਨੇ, ਉਹ ਹੁਣ ਬਿਲਕੁਲ ਨਾਰਾਜ਼ ਹੋ ਚੁੱਕੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਕੋਈ ਵੀ ਸੁਣਨ ਵਾਸਤੇ ਉਸ ਰੈਲੀ ਵਿੱਚ ਨਹੀਂ ਪਹੁੰਚਦਾ, ਜਿੱਥੇ ਕਿ ਹਜ਼ਾਰ ਕੁਰਸੀ ਲਾਈ ਜਾਂਦੀ ਹੈ ਔਰ ਸਿਰਫ ਤੇ ਸਿਰਫ ਉੱਥੇ ਦੋ ਸੌ ਲੋਕ ਹੀ ਪਹੁੰਚਦੇ ਨੇ, ਬਾਕੀ ਸਾਰੀਆਂ ਕੁਰਸੀਆਂ ਖਾਲੀ ਹੁੰਦੀਆਂ ਨੇ। ਅਰਵਿੰਦ ਕੇਜਰੀਵਾਲ ਸਟੇਜ 'ਤੇ ਚੜ੍ਹਦੇ ਨੇ ਔਰ ਕੁਰਸੀਆਂ ਦੇਖ ਕੇ ਅੱਗ ਬਬੂਲੇ ਹੋ ਜਾਂਦੇ ਨੇ ਔਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜਾ ਕਿ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਉਣ ਦੀ ਉਹਨਾਂ ਦੇ ਵੱਲੋਂ ਤਿਆਰੀ ਹੋ ਗਈ ਹੈ। ਜਿਵੇਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦਾ ਇਹ ਹਸ਼ਰ ਹੋ ਰਿਹਾ ਹੈ, ਕੇਜਰੀਵਾਲ ਨੂੰ ਚਿੰਤਾ ਸਤਾ ਰਹੀ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਦਿੱਲੀ ਵਾਂਗੂ Punjab ਵਿੱਚ ਵੀ ਸੱਤਾ ਖਤਮ ਹੋ ਸਕਦੀ ਹੈ। ਜੇਕਰ ਅੱਜ ਤੋਂ ਹੀ ਕੋਈ ਬਦਲਾਅ ਨਾ ਕੀਤਾ ਗਿਆ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਜੋ ਲੋਕਾਂ ਦਾ ਪਹਿਲਾਂ ਪਿਆਰ ਸੀ, ਲੋਕ ਬੜੇ ਚਾਵਾਂ ਦੇ ਨਾਲ ਆਉਂਦੇ ਸੀ, ਮੁੱਖ ਮੰਤਰੀ ਭਗਵੰਤ ਮਾਨ ਨੂੰ ਸੁਣਦੇ ਸੀ, ਉਹ ਲੋਕਾਂ ਦੇ ਵਿੱਚ ਨਿਰਾਸ਼ਾ ਕਿਉਂ ਆ ਗਈ ਹੈ? ਕੀ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਲੋਕਾਂ ਨੂੰ ਆਪਣੇ ਨਾਲ ਕਿਉਂ ਨਹੀਂ ਜੋੜ ਕੇ ਰੱਖ ਸਕੇ? ਆਪਣੇ ਨਾਲ ਲੋਕਾਂ ਦਾ ਉਹ ਸਾਰਾ ਪਿਆਰ ਕਿਉਂ ਨਹੀਂ ਰੱਖ ਸਕੇ, ਜਿਸ ਨੂੰ ਲੈ ਕੇ ਪਿਛਲੇ ਦਿਨੀਂ ਆਮ ਆਦਮੀ ਪਾਰਟੀ ਨੇ ਆਪਣਾ Punjab ਦੇ ਵਿੱਚ ਇੰਚਾਰਜ ਵੀ ਬਦਲਿਆ ਸੀ, ਮਨੀਸ਼ ਸਿਸੋਦੀਆ। ਮਨੀਸ਼ ਸਿਸੋਦੀਆ ਜਦੋਂ Punjab ਵਿੱਚ ਆਉਂਦੇ ਨੇ, ਭਾਵੇਂ ਉਹਨਾਂ ਨੂੰ ਪੂਰੀ Punjab ਦੇ ਵਿੱਚੋਂ ਇੱਜ਼ਤ ਦਿੱਤੀ ਗਈ ਸੀ, ਪਰ ਕਿਤੇ ਨਾ ਕਿਤੇ ਮਨੀਸ਼ ਸਿਸੋਦੀਆ ਨੇ Punjab ਦੀ ਲੀਡਰਸ਼ਿਪ ਨੂੰ ਦੇਖ ਕੇ ਨਾਰਾਜ਼ ਹੋਏ ਨੇ ਔਰ ਉਹ ਵਾਪਸ ਚਲੇ ਗਏ ਨੇ। ਉਸ ਤੋਂ ਬਾਅਦ ਉਹਨਾਂ ਨੇ ਕੇਜਰੀਵਾਲ ਨੂੰ ਸਾਰੀ ਜਾਣਕਾਰੀ ਦਿੱਤੀ ਹੈ। ਬਹੁਤ ਸਾਰੇ ਲੀਡਰ ਮੁੱਖ ਮੰਤਰੀ ਭਗਵੰਤ ਮਾਨ ਤੋਂ ਨਾਰਾਜ਼ ਚੱਲ ਰਹੇ ਸੀ। ਜਿਵੇਂ ਕਾਂਗਰਸ ਪਾਰਟੀ ਦੇ ਵਿੱਚ ਹੋਇਆ ਸੀ, ਕੈਪਟਨ ਅਮਰਿੰਦਰ ਸਿੰਘ ਤੋਂ ਸਾਰੇ ਨਾਰਾਜ਼ ਸੀ, ਉਸੇ ਤਰ੍ਹਾਂ ਹੀ ਮੁੱਖ ਮੰਤਰੀ ਭਗਵੰਤ ਮਾਨ ਤੋਂ ਜਿਹੜੀ ਸਾਰੀ ਲੀਡਰਸ਼ਿਪ ਹੈ ਉਹ ਨਾਰਾਜ਼ ਹੈ। Punjab ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਤੋਂ ਲੈ ਕੇ ਜਿੰਨੇ ਬਾਕੀ ਕੈਬਨਿਟ ਮੰਤਰੀ ਨੇ ਜਾਂ ਵਿਧਾਇਕ ਨੇ, ਉਹ ਉਹਨਾਂ ਦੀ ਕੋਈ ਵੀ ਪੁੱਛ ਪੜਤੀਤ ਨਹੀਂ। Punjab ਦੇ ਵਿੱਚ ਕੋਈ ਵੀ ਅਫਸਰ ਉਹਨਾਂ ਦੀ ਗੱਲ ਸੁਣਦਾ ਨਹੀਂ ਗਾ। ਜੋ ਸਾਰਾ ਕੁਛ ਭਗਵੰਤ ਮਾਨ ਨੇ ਆਪਣੇ ਹੱਥ ਰੱਖਿਆ ਹੋਇਆ, ਜਿਸ ਨੂੰ ਲੈ ਕੇ ਸਾਰੀ ਨਾਰਾਜ਼ਗੀ ਜਿਹੜੀ ਹੈ ਸਾਹਮਣੇ ਆਈ ਹੈ ਪਟਿਆਲਾ ਦੇ ਵਿੱਚ। ਪਟਿਆਲਾ ਦੇ ਵਿੱਚ ਜਿਹੜੇ ਸਥਾਨਕ ਵਿਧਾਇਕ ਸੀ ਪਟਿਆਲਾ ਦੇ ਹਲਕੇ ਦੇ ਨਾਲ ਲੱਗਦੇ, ਉਹਨਾਂ ਦੇ ਵੱਲੋਂ ਵੀ ਆਪਣੀ ਗੈਰ ਹਾਜ਼ਰੀ ਔਰ ਉਹਨਾਂ ਦਾ ਵੀ ਉੱਥੇ ਨਾ ਪਹੁੰਚਣਾ ਔਰ ਉਹਨਾਂ ਦੇ ਹਲਕਿਆਂ ਦੇ ਵਿੱਚੋਂ ਲੋਕਾਂ ਦਾ ਨਾ ਪਹੁੰਚਣਾ, ਇਹ ਬਹੁਤ ਵੱਡਾ ਚਰਚਾ ਬਣੀ ਹੋਈ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸਤ ਦੇ ਵਿੱਚ ਜੋ ਬਹੁਤ ਵੱਡਾ ਭੁਚਾਲ ਆਉਣ ਵਾਲਾ ਹੈ, ਆਮ ਆਦਮੀ ਪਾਰਟੀ ਜਿਹੜੀ ਹੈ ਇਸੇ ਗੱਲ ਨੂੰ ਲੈ ਕੇ ਚਿੰਤਾ ਵਿੱਚ ਹੈ। ਕੇਜਰੀਵਾਲ ਤਾਂ ਕਹਿੰਦੇ ਸਟੇਜ ਦੇ ਉੱਪਰੋਂ ਬਿਲਕੁਲ ਉਸੇ ਵਕਤ ਨੀਚੇ ਉਤਰ ਗਏ ਔਰ ਨੀਚੇ ਜਾ ਕੇ ਕਹਿੰਦੇ ਉਹਨਾਂ ਨੇ ਜਿਹੜਾ ਆਪਣੇ ਵਰਕਰਾਂ ਨੂੰ ਬੁਲਾਇਆ, ਆਪਣੇ ਜਿਹੜੇ ਵਿਧਾਇਕਾਂ ਨੂੰ ਬੁਲਾ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਾਹੁਣ ਦੀ ਤਿਆਰੀ ਕਰ ਲਈ ਹੈ। ਜਿਹੜਾ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਡੇ ਦਾਅਵੇ ਕਰ ਰਹੇ ਨੇ ਜੋ ਪੰਜਾਬ ਦੇ ਵਿੱਚ ਤਿੰਨਾਂ ਸਾਲਾਂ ਦੇ ਵਿੱਚ ਬਹੁਤ ਵੱਡਾ ਵਿਕਾਸ ਹੋਇਆ ਹੈ, ਪਰ ਲੋਕਾਂ ਦਾ ਨਾ ਹੋਣਾ, ਲੋਕਾਂ ਦੀ ਗੈਰ ਹਾਜ਼ਰੀ ਹੋਣਾ, ਇਹ ਫਿਰ ਬਹੁਤ ਇੱਕ ਵੱਡਾ ਸਵਾਲ ਹੈ। ਕੇਜਰੀਵਾਲ ਦੇ ਵੱਲੋਂ ਵਾਪਸੀ ਚਲਾ ਜਾਣਾ, ਲੁਧਿਆਣਾ ਦੀ ਜਿਮਨੀ ਚੋਣ ਵਿੱਚ ਵੀ ਨਾ ਆਉਣਾ, ਇਸੇ ਕਾਰਨ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਵੀ ਚੁੱਪ ਕਰ ਗਏ ਨੇ। ਜਿਵੇਂ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਵਿਧਾਇਕਾਂ ਦੇ ਉੱਪਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਬਿਨਾਂ ਸ਼ੱਕ ਆਪਣੇ ਵਿਧਾਇਕਾਂ ਦੇ ਉੱਪਰ ਜੋ ਪੁਲਿਸ ਅਫਸਰਾਂ ਦੇ ਉੱਪਰ ਵਿਜੀਲੈਂਸ ਭੇਜੀ ਜਾ ਰਹੀ ਹੈ, ਸਾਰੇ ਲੋਕ ਸਹਿਮੇ ਹੋਏ ਨੇ। ਜਿੰਨੇ ਵੀ ਵਿਧਾਇਕ ਨੇ ਜਾਂ ਅਫਸਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਸਪੋਰਟਰ ਸੀਗੇ ਜਿਹੜੇ ਅਫਸਰ, ਉਹਨਾਂ ਦੇ ਵਿੱਚ ਡਰ ਪੈਦਾ ਹੋ ਗਿਆ ਕਿ ਇਹ ਆਉਣ ਵਾਲੇ ਸਮੇਂ ਵਿੱਚ ਉਹਨਾਂ ਦੇ ਉੱਪਰ ਵੀ ਕੋਈ ਗਾਜ ਡਿੱਗ ਸਕਦੀ ਹੈ, ਕਿਉਂਕਿ ਗਿਫਟ ਸਾਰਿਆਂ ਨੇ ਲਏ ਹੁੰਦੇ ਨੇ। ਜਿਹੜਾ ਵੀ ਅਫਸਰ ਹੁੰਦਾ ਜਾਂ ਵਿਧਾਇਕ ਹੁੰਦਾ ਜਿਹਦੀ ਸਰਕਾਰ ਦੇ ਵਿੱਚ ਚੱਲਦੀ ਹੁੰਦੀ ਹੈ, ਲੋਕ ਉਸ ਕੋਲ ਜਾਂਦੇ ਨੇ, ਉਸ ਨੂੰ ਗੁਲਦਸਤੇ ਦਿੰਦੇ ਨੇ, ਉਹ ਫੁੱਲਾਂ ਦੀਆਂ ਟੋਕਰੀਆਂ ਦਿੰਦੇ ਨੇ, ਮਠਿਆਈਆਂ ਦੇ ਡੱਬੇ ਦਿੰਦੇ ਨੇ, ਉਹਨਾਂ ਦਾ ਸਤਿਕਾਰ ਕਰਦੇ ਨੇ। ਪਰ ਉਹ ਡੱਬਿਆਂ ਦੇ ਵਿੱਚ ਮਠਿਆਈਆਂ ਨਹੀਂ ਹੁੰਦੀਆਂ, ਉਹ ਡੱਬਿਆਂ ਦੇ ਵਿੱਚ ਜਿਹੜੇ ਕਿ ਗਾਂਧੀ ਵਾਲੇ ਨੋਟ ਹੁੰਦੇ ਨੇ। ਉਹ ਟੋਕਰੀਆਂ ਦੇ ਵਿੱਚ ਉੱਪਰ ਤਾਂ ਗੁਲਦਸਤੇ ਹੁੰਦੇ ਨੇ, ਪਰ ਵਿੱਚ ਉਹਦੇ ਥੱਲੇ ਗਾਂਧੀ ਵਾਲੇ ਨੋਟ ਹੁੰਦੇ ਨੇ। ਇਸ ਗੱਲ ਨੂੰ ਲੈ ਕੇ ਇਹ ਸਾਰੇ ਅਫਸਰਸ਼ਾਹੀ ਵੀ ਡਰੀ ਹੋਈ ਹੈ ਅਤੇ ਬਾਕੀ ਸਾਰੇ ਕੈਬਨਿਟ ਮੰਤਰੀ ਵੀ ਡਰੇ ਹੋਏ ਨੇ ਕਿ ਕਿਤੇ ਨਾ ਕਿਤੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਡੱਬਿਆਂ ਨੂੰ ਲੈ ਕੇ, ਉਹਨਾਂ ਗੁਲਦਸਤਿਆਂ ਨੂੰ ਲੈ ਕੇ ਨਾ ਉਹਨਾਂ ਦੇ ਉੱਪਰ ਵੀ ਵਿਜੀਲੈਂਸ ਭੇਜ ਦੇਵੇ। ਸੋ ਇਸੇ ਕਾਰਨ ਲੋਕ ਰੈਲੀਆਂ ਵਿੱਚ ਜਾਣਾ ਬੰਦ ਹੋ ਗਏ। ਵਿਧਾਇਕਾਂ ਦੇ ਵੱਲੋਂ ਆਪਣੇ ਵਰਕਰਾਂ ਨੂੰ ਰੈਲੀਆਂ ਵਿੱਚ ਲਿਜਾਣ ਵਾਸਤੇ ਕੋਈ ਵੀ ਹੁੰਗਾਰਾ ਨਹੀਂ ਦਿੱਤਾ ਜਾ ਰਿਹਾ। ਸੋ ਜੋ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਹੁਤ ਵੱਡਾ ਝਟਕਾ ਲੱਗਣ ਵਾਲਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਖਾਲੀ ਕੁਰਸੀਆਂ ਜਦੋਂ ਰਹਿ ਗਈਆਂ ਤਾਂ ਆਪ ਵੀ ਨਿਰਾਸ਼ ਹੋਏ ਨੇ ਔਰ ਕੇਜਰੀਵਾਲ ਜਿਹੜੇ ਖੁਦ ਨਿਰਾਸ਼ ਹੋ ਕੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜਾ ਕਿ ਅੱਗ ਬਗੂਲਾ ਹੋ ਗਏ ਨੇ ਔਰ ਉਹਨਾਂ ਨੇ ਵਾਰਨਿੰਗ ਦੇ ਦਿੱਤੀ ਹੈ ਕਿ ਆਉਣ ਵਾਲੀਆਂ ਰੈਲੀਆਂ ਦੇ ਵਿੱਚ ਜੇਕਰ ਲੋਕ ਨਾ ਦਿਸੇ ਤਾਂ ਤੁਹਾਡੀ ਛੁੱਟੀ ਹੈ।